ਪੰਜਾਬ ਸਰਕਾਰ ਨੇ ਲੋਕਾਂ ਦੀ ਸੁਰੱਖਿਆ ਦੇ ਲਈ ਸੜਕ ਸੁਰੱਖਿਆ ਫੋਰਸ ਨਾਮਕ ਇੱਕ ਟੀਮ ਦਾ ਗਠਨ ਕੀਤਾ ਸੀ, ਜੋ ਹਾਦਸਿਆਂ ਤੋਂ ਬਾਅਦ ਜ਼ਖਮੀ ਹੋਏ ਲੋਕਾਂ ਨੂੰ ਹਸਪਤਾਲ ਪਹੁੰਚਾਏਗੀ। ਤੁਹਾਨੂੰ ਤਸਵੀਰਾਂ 'ਚ ਦਿਖਾ ਰਹੇ ਹਾਂ ਕਿਸ ਤਰ੍ਹਾਂ ਇੱਕ ਸੌ ਬਾਰਾਂ ਤੇ ਕਾਲ ਕਰਨ ਤੋਂ ਬਾਅਦ ਇਹ ਟੀਮ ਕੰਮ ਕਰਦੀ ਹੈ। ਇਹ ਹਾਦਸਾ ਓਵਰਟੇਕ ਨਾਲ ਹੋਇਆ ਸੀ, ਜਿਸ ਤੋਂ ਬਾਅਦ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਇਸ ਟੀਮ ਨੂੰ ਸੱਦਿਆ ਗਿਆ ਸੀ ਤੇ ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰਦੀਆਂ ਨੇ ਕਿਸ ਤਰ੍ਹਾਂ ਇਹ ਟੀਮ ਜ਼ਖਮੀ ਦੀ ਮਦਦ ਕਰਦੀਆਂ ਨੇ, ਉਸ ਨੂੰ ਹਸਪਤਾਲ ਪਹੁੰਚਾਉਂਦੀਆਂ ਨੇ।
ਜੀ, ਮੇਰਾ ਨਾਮ ਮਨਪ੍ਰੀਤ ਹੈ। ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਆ ਰਹੇ ਸੀ ਗੁਰਦਾਸਪੁਰ ਵੱਲ ਨੂੰ, ਤੇ ਅਸੀਂ ਜਦੋਂ ਇੱਥੇ ਬਟਾਲਾ highway ਤੇ ਪਹੁੰਚੇ ਤੇ ਪਿੱਛੋਂ ਆਈ ਟਵੰਟੀ ਗੱਡੀ ਆ ਕੇ ਤੇ ਸਾਨੂੰ ਸਾਈਡ ਮਾਰਦੀ ਹੈ ਤੇ ਸਾਡੀ ਗੱਡੀ ਇਸ ਤਰ੍ਹਾਂ ਅ, ਪਲਟ ਜਾਂਦੀ ਹੈ। ਦੱਸਣਾ ਚਾਹੁੰਦੇ ਆ ਵੀ ਓਵਰਟੇਕ ਕਰਨ ਵਾਲਿਆਂ ਵਾਸਤੇ ਵੀ ਇਸ ਤਰ੍ਹਾਂ ਨਾ ਹੀ ਕਰੋ ਤੇ ਚੰਗਾ ਆ। ਸਾਡੀ ਸਾਡੀ ਤਾਂ ਚਲੋ ਬਚਾਅ ਹੋ ਗਿਆ, ਸਾਨੂੰ ਥੋੜੀ ਮਾੜੀ ਜਿਹੀ ਰਗੜ ਲੱਗੀ ਹੈ ਤੇ ਚਲੋ ਹੋ ਜਾਏਗੀ ਠੀਕ, ਪਰ ਕਿਸੇ ਦੇ ਜ਼ਿਆਦਾ ਵੀ ਸੱਟ ਲੱਗ ਸਕਦੀ ਹੈ। ਤੇ ਇਹਨਾਂ ਵੱਲੋਂ ਸਾਨੂੰ ਬਿਲਕੁਲ ਪੂਰੀ ਹੈਲਪ ਦਿੱਤੀ ਗਈ ਪੰਜ ਮਿੰਟ ਦੇ ਅੰਦਰ।
ਕਦੋਂ ਤੁਸੀਂ ਫੋਨ ਕੀਤਾ, ਕਿੰਨੇ ਮਿੰਟ 'ਚ ਗੱਡੀ ਇੱਥੇ ਪਹੁੰਚ ਗਈ?
ਪੰਜ ਅਸੀਂ ਪੰਜ ਮਿੰਟ ਥੋੜੇ ਪੰਜ ਮਿੰਟ ਪਹਿਲਾਂ ਹੀ ਫੋਨ ਕੀਤਾ ਹੈ ਤੇ ਸਾਨੂੰ ਇਹਨਾਂ ਐਸ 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 ਐਫ ਵੱਲੋਂ ਹੈਲਪ ਦਿੱਤੀ ਗਈ ਹੈ। ਫਸਟ ਏਡ ਵੀ ਹੋਈ ਮੇਰੀ ਤੇ ਚਲੋ ਹੋਰ ਵੀ ਹੈਲਪ ਕਰ ਰਹੇ ਨੇ, ਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ ਵੀ ਤੇ ਭਗਵੰਤ ਮਾਨ ਸਾਹਿਬ ਦਾ ਵੀ ਕਿ ਇਸ ਤਰ੍ਹਾਂ ਹੀ ਚਲੋ ਹੈਲਪ ਕਰਦੇ ਰਹਿਣ, ਵਧੀਆ ਹੈ।
ਮੇਰਾ ਨਾਮ ਹੈ ਏਐਸਆਈ ਸੁਖਦੇਵ ਸਿੰਘ, ਬਟਾਲੇ ਤੋਂ, ਤੇ ਅਸੀਂ ਜੈਂਤੀਪੁਰ ਜਾ ਰਹੇ ਹਾਂ ਆਪਣੇ ਰੋਡ ਤੇ, ਤੇ ਇਹਨਾਂ ਨੇ ਇੱਕ ਸੌ ਬਾਰਾਂ ਤੋਂ ਕਾਲ ਆਈ, ਜੋ ਕਿ ਉਸ ਵੇਲੇ ਮੌਕੇ ਤੇ ਅਸੀਂ ਉੱਥੋਂ ਮੋੜ ਕੇ ਗੱਡੀ ਵਾਪਸ ਆ ਗਏ ਹਾਂ। ਤੇ ਧੀਰ ਮੋੜ ਆ, ਗ- ਫੈਕਟਰੀ ਆ ਆਪਣੇ ਗੱਤਾ ਫੈਕਟਰੀ ਦੇ ਸਾਹਮਣੇ ਇੱਕ ਕਾਰ ਤੇ ਬਹੁਤ ਤੇਜ਼ ਆ ਰਹੀ ਸੀ ਤੇ ਗਾੜੀ ਉਹ ਬਲੈਰੋ ਸੀ, ਬਲੈਰੋ ਨੂੰ ਉਹਨੇ ਸਾਈਡ ਮਾਰੀ ਤੇ ਕਾਰ ਵਾਲਾ ਤੇ ਲੈ ਗਿਆ ਭਜਾ ਕੇ, ਤੇ ਜਿਹੜੀ ਬਲੈਰੋ ਸੀ ਉਹ ਪਲਟ ਗਈ। ਤੇ ਮੌਕੇ ਤੇ ਅਸੀਂ ਪਹੁੰਚੇ ਹਾਂ, ਪਰ ਇਹ ਆ ਵੀ ਸੱਟ ਤੋਂ ਬਚ ਗਿਆ ਬੱਚਾ, ਤੇ ਜੋ ਵੀ ਉਹਦੀ ਮਾੜੀ ਮੋਟੀ ਰਗੜ ਲੱਗੀ ਆ, ਜੋ ਵੀ ਫਸਟ ਏਡ ਅਸੀਂ ਦਿੱਤੀ ਉਹਨੂੰ, ਸਰਕਾਰ ਨੇ ਹਦਾਇਤਾਂ ਮੁਤਾਬਕ ਫਸਟ ਏਡ ਦਿੱਤੀ ਹੈ ਨਾਲ ਗੱਡੀ ਤੇ ਅਸੀਂ ਇਹ ਬੱਚੇ ਦਾ ਜੋ ਵੀ ਇਹਨੂੰ ਰਗੜ ਰੋੜ ਲੱਗੀ ਸੀ, ਉਹਦੇ ਫਸਟ ਏਡ ਦੇ ਕੇ ਉਹਨੂੰ ਪੱਟੀ ਮਲਮ ਪੱਟੀ ਕਰਕੇ ਤੇ ਬਿਲਕੁਲ ਉਹ ਹੁਣ ਸਹੀ ਸਲਾਮਤ ਆ। ਤੇ ਬਾਕੀ ਇਹ ਜੋ ਵੀ ਸੜਕ ਤੇ ਚੱਲ ਰਹੇ ਆ, ਪਬਲਿਕ ਨੂੰ ਇਹੋ ਕਹੀਦਾ ਕਿ ਆਪਣੇ ਕੰਟਰੋਲ ਨਾਲ ਚੱਲੋ, ਹੌਸਲੇ ਨਾਲ ਚੱਲੋ, ਵੀ ਬਹੁਤ ਜ਼ਿੰਦਗੀ ਮੁਸ਼ਕਲ ਮਿਲਦੀ ਆ।
ਤੇ ਅਸੀਂ ਜਦੋਂ ਇੱਥੇ ਬਟਾਲਾ highway ਤੇ ਪਹੁੰਚੇ ਤੇ ਪਿੱਛੋਂ ਆਈ ਟਵੰਟੀ ਗੱਡੀ ਆ ਕੇ ਤੇ ਸਾਨੂੰ ਸਾਈਡ ਮਾਰਦੀ ਹੈ ਤੇ ਸਾਡੀ ਗੱਡੀ ਇਸ ਤਰ੍ਹਾਂ ਅ, ਪਲਟ ਜਾਂਦੀ ਹੈ। ਦੱਸਣਾ ਚਾਹੁੰਦੇ ਆ ਵੀ ਓਵਰਟੇਕ ਕਰਨ ਵਾਲਿਆਂ ਵਾਸਤੇ ਵੀ ਇਸ ਤਰ੍ਹਾਂ ਨਾ ਹੀ ਕਰੋ ਤੇ ਚੰਗਾ ਆ। ਸਾਡੀ ਸਾਡੀ ਤਾਂ ਚਲੋ ਬਚਾਅ ਹੋ ਗਿਆ, ਸਾਨੂੰ ਥੋੜੀ ਮਾੜੀ ਜਿਹੀ ਰਗੜ ਲੱਗੀ ਹੈ ਤੇ ਚਲੋ ਹੋ ਜਾਏਗੀ ਠੀਕ, ਪਰ ਕਿਸੇ ਦੇ ਜ਼ਿਆਦਾ ਵੀ ਸੱਟ ਲੱਗ ਸਕਦੀ ਹੈ। ਤੇ ਇਹਨਾਂ ਵੱਲੋਂ ਸਾਨੂੰ ਬਿਲਕੁਲ ਪੂਰੀ ਹੈਲਪ ਦਿੱਤੀ ਗਈ ਪੰਜ ਮਿੰਟ ਦੇ ਅੰਦਰ।
ਕਦੋਂ ਤੁਸੀਂ ਫੋਨ ਕੀਤਾ, ਕਿੰਨੇ ਮਿੰਟ 'ਚ ਗੱਡੀ ਇੱਥੇ ਪਹੁੰਚ ਗਈ?
ਪੰਜ ਅਸੀਂ ਪੰਜ ਮਿੰਟ ਥੋੜੇ ਪੰਜ ਮਿੰਟ ਪਹਿਲਾਂ ਹੀ ਫੋਨ ਕੀਤਾ ਹੈ ਤੇ ਸਾਨੂੰ ਇਹਨਾਂ ਐਸ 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 ਐਫ ਵੱਲੋਂ ਹੈਲਪ ਦਿੱਤੀ ਗਈ ਹੈ। ਫਸਟ ਏਡ ਵੀ ਹੋਈ ਮੇਰੀ ਤੇ ਚਲੋ ਹੋਰ ਵੀ ਹੈਲਪ ਕਰ ਰਹੇ ਨੇ, ਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ ਵੀ ਤੇ ਭਗਵੰਤ ਮਾਨ ਸਾਹਿਬ ਦਾ ਵੀ ਕਿ ਇਸ ਤਰ੍ਹਾਂ ਹੀ ਚਲੋ ਹੈਲਪ ਕਰਦੇ ਰਹਿਣ, ਵਧੀਆ ਹੈ।
ਮੇਰਾ ਨਾਮ ਹੈ ਏਐਸਆਈ ਸੁਖਦੇਵ ਸਿੰਘ, ਬਟਾਲੇ ਤੋਂ ਤੇ ਅਸੀਂ ਜੈਂਤੀਪੁਰ ਜਾ ਰਹੇ ਹਾਂ ਆਪਣੇ ਰੋਡ ਤੇ, ਤੇ ਇਹਨਾਂ ਨੇ ਇੱਕ ਸੌ ਬਾਰਾਂ ਤੋਂ ਕਾਲ ਆਈ, ਜੋ ਕਿ ਉਸ ਵੇਲੇ ਮੌਕੇ ਤੇ ਅਸੀਂ ਉੱਥੋਂ ਮੋੜ ਕੇ ਗੱਡੀ ਵਾਪਸ ਆ ਗਏ ਹਾਂ। ਤੇ ਧੀਰ ਮੋੜ ਆ, ਗ- ਫੈਕਟਰੀ ਆ ਆਪਣੇ ਗੱਤਾ ਫੈਕਟਰੀ ਦੇ ਸਾਹਮਣੇ, ਇੱਕ ਕਾਰ ਤੇ ਬਹੁਤ ਤੇਜ਼ ਆ ਰਹੀ ਸੀ ਤੇ ਗਾੜੀ ਉਹ ਬਲੈਰੋ ਸੀ, ਬਲੈਰੋ ਨੂੰ ਉਹਨੇ ਸਾਈਡ ਮਾਰੀ ਤੇ ਕਾਰ ਵਾਲਾ ਤੇ ਲੈ ਗਿਆ ਭਜਾ ਕੇ, ਤੇ ਜਿਹੜੀ ਬਲੈਰੋ ਸੀ ਉਹ ਪਲਟ ਗਈ। ਤੇ ਮੌਕੇ ਤੇ ਅਸੀਂ ਪਹੁੰਚੇ ਹਾਂ, ਪਰ ਇਹ ਆ ਵੀ ਸੱਟ ਤੋਂ ਬਚ ਗਿਆ ਬੱਚਾ, ਤੇ ਜੋ ਵੀ ਉਹਦੀ ਮਾੜੀ ਮੋਟੀ ਰਗੜ ਲੱਗੀ ਆ, ਜੋ ਵੀ ਫਸਟ ਏਡ ਅਸੀਂ ਦਿੱਤੀ ਉਹਨੂੰ, ਸਰਕਾਰ ਨੇ ਹਦਾਇਤਾਂ ਮੁਤਾਬਕ ਫਸਟ ਏਡ ਦਿੱਤੀ ਹੈ ਨਾਲ ਗੱਡੀ ਤੇ ਅਸੀਂ ਇਹ ਬੱਚੇ ਦਾ ਜੋ ਵੀ ਇਹਨੂੰ ਰਗੜ ਰੋੜ ਲੱਗੀ ਸੀ, ਉਹਦੇ ਫਸਟ ਏਡ ਦੇ ਕੇ ਉਹਨੂੰ ਪੱਟੀ ਮਲਮ ਪੱਟੀ ਕਰਕੇ ਤੇ ਬਿਲਕੁਲ ਉਹ ਹੁਣ ਸਹੀ ਸਲਾਮਤ ਆ। ਤੇ ਬਾਕੀ ਇਹ ਜੋ ਵੀ ਸੜਕ ਤੇ ਚੱਲ ਰਹੇ ਆ, ਪਬਲਿਕ ਨੂੰ ਇਹੋ ਕਹੀਦਾ ਕਿ ਆਪਣੇ ਕੰਟਰੋਲ ਨਾਲ ਚੱਲੋ, ਹੌਸਲੇ ਨਾਲ ਚੱਲੋ, ਵੀ ਬਹੁਤ ਜ਼ਿੰਦਗੀ ਮੁਸ਼ਕਲ ਮਿਲਦੀ ਆ।